ਡਾਕਟਰ ਸਾਹਿਬ, ਛੋਟੀ ਜਿਹੀ ਬ੍ਰੇਕ ਤੋਂ ਬਾਅਦ ਇੱਕ ਵਾਰੀ ਫੇਰ ਤੁਹਾਨੂੰ ਸਟੂਡੀਓ ਦੇ ਵਿੱਚ ਜੀ ਆਇਆਂ ਆਖਦੇ ਹਾਂ ਤੇ ਗੱਲ ਬਾਪੂ ਸੂਰਤ ਸਿੰਘ ਜੀ ਦੀ ਭੁੱਖ ਹੜਤਾਲ ਦੀ, ਅਸੀਂ ਉਸੇ ਵਿਸ਼ੇ ਦੇ ਉੱਤੇ ਹੀ ਆਪਣੇ ਦਰਸ਼ਕਾਂ ਦੇ ਨਾਲ ਹੋਰ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਡਾਕਟਰ ਸਾਹਿਬ, ਮੈਂ ਕਿ ਦਰਸ਼ਨ ਸਿੰਘ ਫੇਰੂਮਾਨ, ਗੁਰਬਖਸ਼ ਸਿੰਘ ਖਾਲਸਾ ਤੇ ਹੁਣ ਬਾਪੂ ਸੂਰਤ ਸਿੰਘ ਜੀ ਨੇ ਮਤਲਬ ਕਿ ਭੁੱਖ ਹੜਤਾਲ ਰੱਖੀ ਹੈ, ਇਹਨਾਂ ਦਾ ਸੰਘਰਸ਼ ਜਿਹੜਾ ਚੱਲ ਰਿਹਾ ਇਸ ਨੂੰ ਕਿਸ ਦ੍ਰਿਸ਼ਟੀਕੋਣ ਤੋਂ ਦੇਖਿਆ ਜਾ ਸਕਦਾ? ਇਹਨਾਂ ਦੇ ਵਿੱਚ ਕੀ ਆਪਸ ਦੇ ਵਿੱਚ ਕੰਸਰਨ ਨੇ?
ਤਾਂ ਵੇਖੋ, ਇਹਨਾਂ ਦੇ ਵਿੱਚ ਜੇ ਤੁਸੀਂ ਵੇਖੀਏ ਮੂਲ ਰੂਪ ਦੇ ਵਿੱਚ ਤਾਂ ਕਾਰਨ ਤੇ ਕਾਰਕਾਂ ਦਾ ਵਿਰੋਧਾਭਾਵ ਵੀ ਹੈ ਤੇ ਕਿਤੇ ਨਾ ਕਿਤੇ ਸਮਰੂਪਤਾ ਵੀ ਹੈ।
ਹੂੰ ਹੂੰ ਹੂੰ
ਸਮਰੂਪਤਾ ਇਵੇਂ ਦੀ ਹੈ ਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਜਿਸ ਵੇਲੇ ਮਰਨ ਵਰਤ ਰੱਖਦੇ ਨੇ, ਇੱਕ ਤਾਂ ਸਭ ਤੋਂ ਵੱਡੀ ਗੱਲ ਕਿ ਸਾਨੂੰ ਇਸ ਚੀਜ਼ ਨੂੰ ਕਲੀਅਰ ਕਰਨ ਦੀ ਲੋੜ ਹੈ ਕਿ ਸਰਦਾਰ Surat Singh ਹੁਣਾਂ ਨੇ ਭੁੱਖ ਹੜਤਾਲ ਰੱਖੀ ਹੈ, ਜਦੋਂ ਕਿ ਦਰਸ਼ਨ ਸਿੰਘ ਫੇਰੂਮਾਨ ਹੁਣਾਂ ਨੇ ਮਰਨ ਵਰਤ ਰੱਖਿਆ ਸੀ।
ਹੂੰ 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 ਹੂੰ
ਮਰਨ ਵਰਤ ਦੇ ਵਿੱਚ ਜਿਹੜਾ ਕੋਈ ਵੀ ਤਰਲ ਪਦਾਰਥ ਹੈ ਉਹ ਵੀ ਗ੍ਰਹਿਣ ਨਹੀਂ ਕੀਤਾ ਜਾਂਦਾ, ਜਦੋਂ ਕਿ ਭੁੱਖ ਹੜਤਾਲ ਦੇ ਵਿੱਚ ਲਿਕੁਇਡ ਲਿਆ ਜਾ ਸਕਦਾ, ਪਾਣੀ ਪੀਤਾ ਜਾ ਸਕਦਾ, ਪਾਣੀ ਪੀਤਾ ਜਾ ਸਕਦਾ।
ਪਾਣੀ ਪੀਤਾ ਜਾ ਸਕਦਾ, ਠੀਕ ਹੈ।
ਸੋ ਇਸ ਕਰਕੇ ਜਦੋਂ ਸਾਨੂੰ ਇਹਨਾਂ ਦਾ ਮੂਲ ਰੂਪ ਦੇ ਵਿੱਚ ਇੰਨੀਆਂ ਦੋਵਾਂ ਜਿਹੜੀਆਂ ਟਰਮਸ ਨੇ, ਇਹਨਾਂ ਦੀਆਂ ਪਰਿਭਾਸ਼ਾਵਾਂ ਦਾ ਨਹੀਂ ਪਤਾ, ਤਾਂ ਬਹੁਤ ਥਾਵਾਂ 'ਤੇ ਸਾਡੇ ਸਿੱਖ ਵੀਰ ਸੋਸ਼ਲ ਮੀਡੀਆ 'ਤੇ ਕਨਫਿਊਜ਼ ਹੋ ਜਾਂਦੇ ਆ ਜੀ, ਦਰਸ਼ਨ ਸਿੰਘ ਫੇਰੂਮਾਨ ਤਾਂ ਇੰਨੇ ਦਿਨਾਂ ਬਾਅਦ ਹੀ ਸ਼ਹੀਦ ਹੋ ਗਏ ਸੀ ਤੇ ਬਾਪੂ ਸੂਰਤ ਸਿੰਘ ਤਾਂ ਅਜੇ ਵੀ ਕਿਉਂ ਜਿੰਦਾ ਨੇ।
ਇਹ ਇਹ ਡਾਕਟਰ ਸਾਹਿਬ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਜਿਹੜੇ ਕੁਛ ਸਾਡੇ ਵਿਰੋਧੀ ਨੇ ਨਾ, ਉਹ ਇਸ ਚੀਜ਼ ਨੂੰ ਪ੍ਰਚਾਰਦੇ ਨੇ ਤੇ ਕੁਛ ਸਾਡੇ ਜਿਹੜੇ ਸੰਘਰਸ਼ ਨਾਲ ਸੰਬੰਧਿਤ ਸ਼ਹੀਦ ਵੀਰ ਨੇ ਉਹ ਇਸ ਸ਼ੰਕੇ ਦੇ ਵਿੱਚ ਨੇ ਕਿ ਜਿਹੜਾ ਦਰਸ਼ਨ ਸਿੰਘ ਫੇਰੂਮਾਨ ਤੇ ਕੁਛ ਦਿਨਾਂ 'ਚ ਭੁੱਖ ਹੜਤਾਲ ਤੋਂ ਬਾਅਦ ਚੜ੍ਹਾਈ ਕਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਤੇ ਬਾਪੂ ਸੂਰਤ ਸਿੰਘ ਹੋਣੀ ਇੰਨੀ ਲੰਮੀ ਭੁੱਖ ਹੜਤਾਲ ਕਿਵੇਂ, ਮਤਲਬ ਕਿ ਇਹ ਥੋੜ੍ਹਾ ਜਿਹਾ ਵਿਸਥਾਰ ਨਾਲ ਸੰਗਤਾਂ ਨੂੰ ਦੱਸੋ।
ਹਾਂਜੀ ਹਾਂਜੀ ਜੀ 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 ਹਾਂ ਬਿਲਕੁਲ, ਹਾਂ ਬਿਲਕੁਲ। ਉਹਦਾ ਕਾਰਨ ਇਹ ਸੀਗਾ ਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਭੁੱਖ ਹੜਤਾਲ ਨਹੀਂ ਰੱਖੀ, ਉਹਨਾਂ ਨੇ ਮਰਨ ਵਰਤ ਰੱਖਿਆ ਸੀ। ਮਰਨ ਵਰਤ ਵੀ ਉਹਨਾਂ ਦਾ ਅਕਾਲੀ ਲੀਡਰਾਂ ਦੇ ਉਸ ਕਹਿ ਸਕਦੇ ਹੋ ਕਿ ਵਸਾਹਘਾਤ ਦੇ ਅਨੁਰੋਧ ਦੇ ਵਿੱਚ ਸੀ, ਜਾਂ ਕਹਿ ਸਕਦੇ ਹੋ ਕਿ ਉਹਨਾਂ ਦਾ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਕਰਤੂਤਾਂ 'ਤੇ ਪਰਦਾ ਪਾਉਣ ਵਾਲਾ ਸੀ, ਜਦੋਂ ਅਕਾਲੀ ਲੀਡਰਾਂ ਵੱਲੋਂ ਬਾਰ-ਬਾਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਅਗਨਕੁੰਡ ਬਣਾ ਲਏ ਜਾਂਦੇ ਸੀ ਕਿ ਜੇਕਰ ਪੰਜਾਬ ਦੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਸੜ ਕੇ ਮਰ ਜਾਣਾ, ਤੇ ਉਸ ਤੋਂ ਬਾਅਦ ਵਿੱਚ ਨਹੀਂ ਸੀ ਸੜਿਆ ਜਾਂਦਾ।
ਹੂੰ ਹੂੰ ਸੜਕ ਮਾਰ ਜਾਣੇ। ਹੂੰ ਹੂੰ
ਸੋ ਉੱਥੇ ਨਿਸ਼ਾਨਾ ਜਿਹੜਾ ਸੀਗਾ ਉਹ ਸੜ ਕੇ ਮਰਨ ਦਾ ਸੀ, ਨਾ ਕਿ ਕਿਸੇ ਨਾ ਕਿਸੇ ਰੂਪ 'ਚ ਭੁੱਖ ਹੜਤਾਲ ਦਾ। ਤੇ ਉਹਨਾਂ ਦੇ ਉਸ ਵਸਾਹਘਾਤ ਦੇ ਦਾਗਾਂ ਨੂੰ ਧੋਣ ਦੇ ਵਾਸਤੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਜਿਹੜਾ ਰਾਹ ਚੁਣਿਆ ਉਹ ਸੀਗਾ ਮਰਨ ਵਰਤ। ਸੋ ਮਰਨ ਵਰਤ ਤੇ ਭੁੱਖ ਹੜਤਾਲ ਦੇ ਵਿੱਚ ਅੰਤਰ ਹੁੰਦਾ।
ਹੂੰ ਹੂੰ
ਬਾਪੂ ਸੂਰਤ ਸਿੰਘ ਜਿਹੜੇ ਸੀਗੇ ਜਾਂ ਇਸ ਤੋਂ ਪਹਿਲਾਂ ਗੁਰਬਖਸ਼ ਸਿੰਘ, ਗੁਰਬਖਸ਼ ਸਿੰਘ ਭੁੱਖ ਹੜਤਾਲ ਤੇ ਸੀ। ਇਹ ਗੱਲ ਵੱਖਰੀ ਹੈ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗੁਰਬਖਸ਼ ਸਿੰਘ ਨੇ ਜਦੋਂ ਪਹਿਲੀ ਵਾਰ ਵੀ ਔਰ ਦੂਸਰੀ ਵਾਰ ਵੀ ਭੁੱਖ ਹੜਤਾਲ ਜਦੋਂ ਰੱਖੀ ਹੈ ਤੇ ਕੌਮ ਦੀ ਨੌਜਵਾਨੀ ਵੱਲੋਂ, ਸੰਸਥਾਵਾਂ ਵੱਲੋਂ, ਮੀਡੀਏ ਵੱਲੋਂ ਜਿਸ ਤਰ੍ਹਾਂ ਦਾ ਹੰਗਾਰਾ ਮਿਲਿਆ, ਅਜੇ ਤੱਕ ਬਾਪੂ ਸੂਰਤ ਸਿੰਘ ਹੁਣਾਂ ਨੂੰ ਵੀ ਨਹੀਂ ਮਿਲਿਆ ਜਿੰਨਾ ਹੰਗਾਰਾ ਉਹਨਾਂ ਨੂੰ ਮਿਲਿਆ ਸੀ।
ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ ਗਿਆ, ਨਹੀਂ ਮਿਲਿਆ।
ਪਰ ਛੋਟੀਆਂ-ਛੋਟੀਆਂ ਗੱਲਾਂ ਦੇ ਉੱਪਰ ਗੁਰਬਖਸ਼ ਸਿੰਘ ਦੇ ਵੱਲੋਂ ਕੀਤੀਆਂ ਗਈਆਂ ਮਨ ਆਈਆਂ ਜਾਂ ਕੀਤੇ ਗਏ ਕਹਿ ਸਕਦੇ ਹੋ ਕਿ ਆਪਾ ਮੁਖੀ ਫੈਸਲੇ, ਜਾਂ ਫਿਰ ਕਿਤੇ ਨਾ ਕਿਤੇ ਰਾਜਸੀ ਸੱਤਾ ਤੇ ਪਰਿਵਾਰਕ ਮੋਹ ਜਾਂ ਫਿਰ ਰਾਜਸੀ ਸੱਤਾ ਤੋਂ ਪ੍ਰਭਾਵਿਤ ਹੋ ਕੇ ਜਿਸ ਤਰ੍ਹਾਂ ਦੇ ਨਾਲ ਉਹਨੇ ਉਸ ਸੰਘਰਸ਼ ਨੂੰ ਲੱਕ ਦੇ ਵਿੱਚੋਂ ਤੋੜਿਆ, ਇਹ ਪਰ ਫਿਰ ਵੀ ਮੈਂ ਉਹਦਾ ਵਿਰੋਧ ਇਸ ਕਰਕੇ ਨਹੀਂ ਕਰਦਾ ਕਿ ਮੈਂ ਸੋਚਦਾ ਕਿ ਸੰਘਰਸ਼ ਦੇ ਵਿੱਚ ਕਈ ਵਾਰੀ ਮਨੁੱਖ ਜਿੰਨਾ ਕੁ ਭਾਰ ਚੁੱਕ ਕੇ ਤੁਰਦਾ ਉਨਾ ਕੁ ਸਵਾਗਤ ਕਰਨਾ ਚਾਹੀਦਾ।
ਪਰਿਵਾਰਕ ਮੋਹ ਵੀ ਕਹਿ ਸਕਦੇ ਹਾਂ। ਹੂੰ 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 ਹੂੰ
ਸੋ ਉਹ ਉਸ ਲੜੀ ਨੂੰ ਉਹਨੇ ਜ਼ਰੂਰ ਸ਼ੁਰੂ ਕੀਤਾ, ਪਰ ਜਦੋਂ ਉਹਦੇ ਵੱਲੋਂ ਉਸ ਸੰਘਰਸ਼ ਨੂੰ ਲੀਹ ਤੋਂ ਲਾਹ ਦਿੱਤਾ ਗਿਆ ਤਾਂ ਉਹਦੇ ਫਿਰ ਪੂਰਕ ਦੇ ਰੂਪ ਦੇ ਵਿੱਚ ਬਾਪੂ Surat Singh Khalsa ਹੁਣਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ।
ਹੂੰ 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 ਹੂੰ
ਸੋ ਉਹ ਮਰਨ ਵਰਤ ਤੇ ਜਿਹੜਾ ਭੁੱਖ ਹੜਤਾਲ ਹੈ, ਸਾਨੂੰ ਇਹਨਾਂ ਦੋਵਾਂ ਨੂੰ ਇਹਨਾਂ ਦੀਆਂ ਪਰਿਭਾਸ਼ਾਵਾਂ ਦੇ ਮੱਦੇਨਜ਼ਰ ਵੇਖਣਾ ਪਵੇਗਾ। ਸੋ ਹੁਣ ਜਿਹੜੀ ਭੁੱਖ ਹੜਤਾਲ ਬਾਪੂ ਸੂਰਤ ਸਿੰਘ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਸੀਂ ਜਿਹੜਾ ਤਰਲ ਪਾਣੀ ਹੈ ਉਹ ਪੀ ਸਕਦੇ ਹੋ। ਸੋ ਇਸ ਕਰਕੇ ਉਹ ਆਮ ਜਿਹੜਾ ਸਾਡੇ ਨੌਜਵਾਨ ਵੀਰ ਨੇ ਉਹਨਾਂ ਦੇ ਮਨ 'ਚੋਂ ਸ਼ੰਕਾ ਪੈਦਾ ਹੁੰਦਾ ਕਿ ਜਿਹੜਾ ਦਰਸ਼ਨ ਸਿੰਘ ਫੇਰੂਮਾਨ ਸੀ ਉਹ ਤੇ ਇੰਨੇ ਦਿਨਾਂ ਦੇ ਵਿੱਚ ਜਾਮੇ ਸ਼ਹਾਦਤ ਪੀ ਗਏ ਤੇ ਬਾਪੂ ਸੂਰਤ ਸਿੰਘ ਉਹਨਾਂ ਤੋਂ ਵੱਧ ਉਮਰ ਦੇ ਬਜ਼ੁਰਗ ਨੇ ਔਰ ਉਹ ਸ਼ੂਗਰ ਦੇ ਮਰੀਜ਼ ਨੇ, ਡਾਇਬੀਟੀਜ਼ ਦੇ, ਤੇ ਉਹ ਇੰਨਾ ਦਿਨ ਕਿਵੇਂ ਕੱਢ ਸਕਦੇ ਨੇ।
ਇਹ ਕਿੱਦਾਂ ਮੈਂ ਹੂੰ
ਉਹਦੇ 'ਚ ਮੂਲ ਕਾਰਨ ਇਹ ਹੈ ਕਿ ਸਾਨੂੰ ਮਰਨ ਵਰਤ ਤੇ ਭੁੱਖ ਹੜਤਾਲ ਦੇ ਅੰਤਰ ਨੂੰ ਸਮਝਣਾ ਪਵੇਗਾ।
ਕੁਛ ਲੋਕਾਂ ਨੇ, ਵਿਰੋਧੀ ਲੋਕ ਆ ਜਿਹੜੇ ਸੰਘਰਸ਼ ਦੇ, ਉਹਨਾਂ ਨੇ ਇਸ ਚੀਜ਼ ਨੂੰ ਕਿ ਹਵਾ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ।
ਹਾਂ, ਮੇਰੇ ਖਿਆਲ ਦੇ ਨਾਲ ਉੱਥੇ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੀ ਸਾਡੀ ਸੁਹਿਰਦ ਪੰਥਕ ਲੀਡਰਸ਼ਿਪ, ਮੈਂ ਕਹਿ ਸਕਦਾ ਕਿ ਬਾਪੂ ਜੀ ਦਾ ਸਾਥ ਦੇ ਰਹੀ ਹੈ, ਅਜੇ ਤੱਕ ਮੀਡੀਆ ਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਕਲੀਅਰ ਹੀ ਨਹੀਂ ਕੀਤਾ ਕਿ ਕਾਰਨ ਕੀ ਨੇ।
ਹਾਂਜੀ।
ਸੋ ਜਿੰਨਾ ਸਾਡਾ ਸਮਾਜਿਕ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਦੇ ਸਵਾਲ ਆਉਂਦੇ ਨੇ, ਸਾਡੇ ਨੌਜਵਾਨ ਵੀਰ ਜਿਹੜੇ ਨੇ ਉਸ ਪੱਧਰ ਦਾ ਹੀ ਜਵਾਬ ਦੇ ਛੱਡਦੇ ਨੇ। ਪਰ ਸਾਨੂੰ ਸਿਧਾਂਤਕ ਰੂਪ ਦੇ ਉੱਪਰ ਮੇਰੇ ਖਿਆਲ ਦੇ ਨਾਲ ਸਾਨੂੰ ਇੱਕ ਕਲੈਰਿਟੀ ਆਫ ਥਾਟ ਜ਼ਰੂਰ ਚਾਹੀਦੀ ਹੈ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਦਰਸ਼ਨ ਸਿੰਘ ਫੇਰੂਮਾਨ ਦੇ ਸੰਘਰਸ਼ ਦੇ ਵਿੱਚ ਤੇ ਬਾਪੂ ਸੂਰਤ ਸਿੰਘ ਦੇ ਸੰਘਰਸ਼ ਦੇ ਵਿੱਚ ਸਮਰੂਪਤਾ ਤੇ ਪ੍ਰਤੀਰੂਪਤਾ, ਜਾਂ ਫਿਰ ਕਹਿ ਸਕਦੇ ਹੋ ਕਿ ਵਿਰੋਧਾਭਾਵ ਕੀ ਸੀ ਕਿ ਉੱਥੇ ਨਿਸ਼ਾਨਾ ਉਹਨਾਂ ਵੱਲੋਂ ਕੀਤੇ ਗਏ ਮਰਨ ਦੇ ਪ੍ਰਣ ਜਿਹੜੇ ਤੋੜੇ ਗਏ ਸੀ, ਉਹਨਾਂ ਦੇ ਕਹਿ ਸਕਦੇ ਹੋ ਕਿ ਵਿਸਾਹਘਾਤ ਦੇ ਦਾਗਾਂ ਨੂੰ ਧੋਣ ਲਈ ਸ਼ਹਾਦਤ ਦੇਣੀ ਜਿਹੜੀ ਸੀ ਉਹਨਾਂ ਦਾ ਮਰਨ ਵਰਤ ਸੀ।
ਹੂੰ
ਪਰ ਇੱਥੇ ਜਿਹੜਾ ਸੀਗਾ ਕੈਦੀਆਂ ਦੀ ਰਿਹਾਈ ਦੇ ਮੁੱਦੇ ਦੇ ਉੱਪਰ ਤੋੜੀ ਗਈ ਭੁੱਖ ਹੜਤਾਲ ਜਿਹੜੀ ਹੈ, ਉਹਨੂੰ ਦੁਬਾਰਾ ਕੌਮ ਦੇ ਜਿਹੜਾ ਸੰਘਰਸ਼ ਹੈ ਉਹਨੂੰ ਲੀਹ ਤੇ ਲੈ ਕੇ ਆਉਣ ਦੇ ਵਾਸਤੇ ਉਹਦੇ ਕੀ ਕਹਿ ਸਕਦੇ, ਮੈਂ ਤਾਂ ਇਹੀ ਕਹਿ ਸਕਦਾ ਕਿ ਉਸ ਵਿਸਾਹਘਾਤ ਦੇ ਕਲੰਕ ਨੂੰ ਧੋਣ ਦੇ ਵਾਸਤੇ ਉਹ ਜਿਹੜੀ ਹੈ ਭੁੱਖ ਹੜਤਾਲ ਰੱਖੀ।
ਡਾਕਟਰ ਸਾਹਿਬ, ਮੈਨੂੰ ਤਾਂ ਇੱਦਾਂ ਵੀ ਲੱਗਦਾ ਹੈ ਕਿ ਇਹਦੇ ਵਿੱਚ ਥੋੜ੍ਹਾ ਆਪਾਂ ਸੁਮੇਲ ਕਰ ਸਕਦੇ ਹਾਂ। ਜਿਸ ਤਰ੍ਹਾਂ ਦਰਸ਼ਨ ਸਿੰਘ ਫੇਰੂਮਾਨ ਨੇ ਉਸ ਟਾਈਮ ਜਿਹੜੇ ਅਕਾਲੀ ਲੀਡਰਾਂ ਨੇ ਧੋਖੇਬਾਜ਼ੀ ਕੀਤੀ, ਅਗਨਕੁੰਡ ਬਣਾ ਕੇ ਨਹੀਂ ਸੜੇ, ਤੇ ਦਰਸ਼ਨ ਸਿੰਘ ਫੇਰੂਮਾਨ ਨੇ ਉਸ ਦਾਗ ਨੂੰ ਧੋਇਆ, ਤੇ ਅੱਜ ਵੀ ਜਿਹੜੇ ਲੋਕਾਂ ਨੇ ਕਈ ਅਰਦਾਸ ਕਰਕੇ ਉਸ ਅਰਦਾਸ ਤੋਂ ਮੁੱਕਰ ਗਏ, ਤੇ ਬਾਪੂ Surat Singh ਬਾਪੂ Surat Singh ਜੀ ਨੇ ਉਸ ਅਰਦਾਸ ਨੂੰ ਦੀ, ਦੀ ਮਹੱਤਤਾ ਨੂੰ ਪੂਰੀ ਤਰ੍ਹਾਂ ਦ੍ਰਿੜ ਰਹਿ ਕੇ ਜਿਹੜਾ ਨਿਭਾ ਰਹੇ ਨੇ।
ਹੂੰ ਧੋਇਆ ਬਿਲਕੁਲ ਦ੍ਰਿੜ ਰਹਿ ਕੇ ਨਿਭਾ ਰਹੇ। ਇਹੀ ਮੈਂ ਕਹਿਣਾ ਕਿ ਇਹਦੇ 'ਚ ਵਿਰੋਧਾਭਾਸ ਵੀ ਹੈ ਤੇ ਸਮਰੂਪਤਾ ਵੀ ਹੈ।
ਹੂੰ ਹੂੰ ਹੂੰ
ਵਿਰੋਧਾਭਾਸ ਇਹ ਹੈ ਕਿ ਦੋਵਾਂ ਪਰਿਭਾਸ਼ਾਵਾਂ ਦੇ ਵਿੱਚ ਉਹ ਮਰਨ ਵਰਤ ਸੀ ਤੇ ਇੱਕ ਭੁੱਖ ਹੜਤਾਲ ਆ।
ਹੂੰ
ਸਮਰੂਪਤਾ ਇਹ ਹੈ ਕਿ ਦੋਵੇਂ ਕਿਤੇ ਨਾ ਕਿਤੇ ਰੂਪ ਦੇ ਵਿੱਚ ਕੌਮ ਦੇ ਪਹਿਲੇ ਕੀਤੇ ਗਏ ਲੀਡਰਸ਼ਿਪ ਦੇ ਵਿਸਾਹਘਾਤਾਂ ਨੂੰ ਧੋਣ ਦੇ ਵਾਸਤੇ ਜਿਹੜਾ ਉਪਰਾਲਾ।
ਜੇ ਡਾਕਟਰ ਸਾਹਿਬ, ਇਹ ਸਮੁੱਚਾ ਸੰਘਰਸ਼ ਹੈ ਆਪਣਾ, ਮਤਲਬ ਕਿ ਇਹਦੇ ਵਿੱਚ ਮੀਡੀਆ ਦੀ ਤੇ ਸੋਸ਼ਲ ਮੀਡੀਆ ਦੀ ਕੀ ਭੂਮਿਕਾ ਰਹੀ ਹੈ, ਮਤਲਬ ਕਿ ਜੇ ਆਪਾਂ ਪੂਰਨ ਤੌਰ ਤੇ ਇਹਦੀ ਦੇਖੀਏ ਤੇ?
ਜਦੋਂ ਅਸੀਂ ਪੰਜਾਬ ਦੇ ਵਿੱਚ ਸਥਾਪਿਤ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਮੇਰੇ ਖਿਆਲ ਦੇ ਨਾਲ ਅਸੀਂ ਤਾਂ ਪੰਥਕ ਨਜ਼ਰੀਏ ਤੋਂ ਵੇਖਦੇ ਹਾਂ, ਪਰ ਜੇਕਰ ਤੁਸੀਂ ਕਿਸੇ ਪੰਜਾਬ ਦੇ ਆਮ ਮਨੁੱਖ ਨੂੰ ਵੀ ਪੁੱਛੋ ਤਾਂ ਉਹਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਦੋ ਅਖਬਾਰਾਂ ਨੇ, ਇੱਕ ਇੱਕ ਰਾਜਸੀ ਧਿਰ ਦੀ ਗੁਲਾਮ ਹੈ ਜਾਂ ਉਹਨਾਂ ਦੀ ਕਲਮ ਚੱਲਦੀ ਹੈ ਤੇ ਦੂਜੀ ਦੂਜੀ ਰਾਜਸੀ ਧਿਰ ਦੀ ਗੁਲਾਮ ਹੈ।
ਹੂੰ ਹੂੰ ਹੂੰ
ਉਹ ਜਿਹੜੀ ਉਹਨਾਂ ਦੀ ਪੱਤਰਕਾਰੀ ਦੀ ਰਾਜਸੀ ਗੁਲਾਮੀ ਹੈ, ਉਹ ਇੱਕ ਆਮ ਪੇਂਡੂ ਲੈਵਲ ਦੇ ਪੱਤਰ ਤੋਂ ਪੱਤਰਕਾਰ ਤੋਂ ਲੈ ਕੇ ਉਹਨਾਂ ਦੀ ਸੰਪਾਦਕੀ ਲਿਖਣ ਤੱਕ ਜਿਹੜੀ ਉਹ ਕਾਇਮ ਹੈ।
ਹੂੰ ਹੂੰ
ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀਆਂ ਪੰਜਾਬ ਦੀਆਂ ਸਥਾਨਕ ਵੱਡੀਆਂ ਅਖਬਾਰਾਂ ਨੇ, ਉਹ ਸਿੱਖ ਸੰਘਰਸ਼ ਦੇ ਸੰਵੇਦਨਸ਼ੀਲ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਪਰ ਬਿਲਕੁਲ ਜਿਹੜਾ ਉਹ ਕਿਨਾਰਾਕਸ਼ੀ ਕਰ ਚੁੱਕੀਆਂ ਨੇ।
ਹੂੰ ਹੂੰ
ਦੂਸਰੀ ਗੱਲ ਕਿ ਜਿਹੜੀਆਂ ਪੰਜਾਬ ਦੀਆਂ ਅਖਬਾਰਾਂ ਕਿਤੇ ਨਾ ਕਿਤੇ ਸਿੱਖ ਮੁੱਦਿਆਂ ਨੂੰ ਉਭਾਰਨ ਦਾ ਯਤਨ ਕਰਦੀਆਂ ਨੇ, ਉਹਨਾਂ ਦੀ ਜਿਹੜੀ ਪਹੁੰਚ ਹੈ ਉਹ ਬਹੁਤ ਵੱਡੇ ਪੱਧਰ ਤੇ ਨਹੀਂ ਹੈਗੀ।
ਹੂੰ ਹੂੰ
ਤੀਸਰਾ ਸਾਡੇ ਕੋਲ ਆ ਜਾਂਦਾ ਸਮਾਜਿਕ ਮੀਡੀਆ, ਸੋਸ਼ਲ ਸਾਈਟਸ।
ਹੂੰ
ਗੁਰਬਖਸ਼ ਸਿੰਘ ਦਾ ਮੁੱਦਾ ਸੀ ਚਾਹੇ ਚਾਹੇ ਹੁਣ ਬਾਪੂ Surat Singh Khalsa ਦਾ ਮੁੱਦਾ, ਜਾਂ ਮੈਂ ਕਹਿ ਸਕਦਾ ਕਿ ਪਿਛਲੇ ਪੰਜ ਕੁ ਸਾਲਾਂ ਦੇ ਵਿੱਚ ਜਿੰਨੇ ਵੀ ਕੌਮ ਦੇ ਵਿੱਚ ਵਰਤਾਰੇ ਵਾਪਰੇ ਨੇ ਜਾਂ ਮੁੱਦੇ ਜਿਹੜੇ ਉੱਭਰੇ ਨੇ, ਉਹਨਾਂ ਦੇ ਵਿੱਚ ਸਮਾਜਿਕ ਮੀਡੀਆ ਨੇ, ਚਾਹੇ ਉਹ ਤੁਸੀਂ YouTube ਲਾ ਲਓ ਜਾਂ ਤੁਸੀਂ Facebook ਲੈ ਲਓ ਜਾਂ ਤੁਸੀਂ ਜਿਹੜੀਆਂ ਇੰਟਰਨੈਟ ਦੇ ਉੱਪਰ ਚੱਲ ਰਹੀਆਂ ਸਾਡੀਆਂ ਅਖਬਾਰਾਂ ਨੇ, ਇਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ ਮੁੱਦੇ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦੇ ਵਾਸਤੇ।
ਹੂੰ ਹੂੰ
ਪਰ ਨਾਕਾਮੀ ਇੱਥੇ ਰਹੀ ਹੈ ਕਿ ਇਹਨਾਂ ਜਿਹੜੀਆਂ ਸਾਡੇ ਸਮਾਜਿਕ ਮਾਧਿਅਮ ਸੀ, ਇਹਨਾਂ ਵਿੱਚ ਲਿਖਣ ਵਾਲਾ ਜਿਹੜਾ ਸਾਡਾ ਨੌਜਵਾਨ ਵਰਗ ਹੈ ਉਹ ਆਮ ਵਰਗ ਹੈ।
ਹੂੰ ਹੂੰ
ਉਹ ਮੁੱਦੇ ਨੂੰ ਫੈਲਾ ਦਿੰਦਾ, ਮੁੱਦੇ ਪ੍ਰਤੀ ਸਨਸਨੀ ਪੈਦਾ ਕਰ ਦਿੰਦਾ, ਪਰ ਮੁੱਦੇ ਦੀ ਗੰਭੀਰਤਾ ਨੂੰ ਸਮਝਣ ਤੋਂ ਅਣਜਾਣ ਹੈ।
ਹੂੰ ਹੂੰ
ਮੈਂ ਬਹੁਤ ਵੇਖਿਆ ਹੈ ਕਿ ਅਸੀਂ ਜਿਹੜੀ ਅਸੀਂ ਓਪੀਨੀਅਨ ਮੇਕਿੰਗ ਪਾਵਰ ਜਿਹੜੀ ਹੁੰਦੀ ਨਾ, ਕਿ ਕੋਈ ਘਟਨਾ ਵਾਪਰ ਗਈ ਹੈ ਤੇ ਉਹਦੇ ਵਿੱਚ ਉਹਦੀ ਸੰਵੇਦਨਤਾ ਨੂੰ, ਉਹਦੀ ਗੰਭੀਰਤਾ ਨੂੰ ਉਸ ਸੁਹਿਰਦਤਾ ਦੇ ਨਾਲ ਵਾਚ ਕੇ ਤੁਸੀਂ ਆਪਣਾ ਨਜ਼ਰੀਆ ਨਜ਼ਰੀਆ ਜਿਹੜਾ ਨਿਰਧਾਰਨ ਕਰਨਾ ਹੁੰਦਾ ਹੈ, ਉਹ ਸਾਡਾ ਅੱਜ ਸਮਾਜਿਕ ਮੀਡੀਆ ਦੇ ਉੱਪਰ ਬੈਠਾ ਜਿਹੜਾ ਨੌਜਵਾਨ ਵਰਗ ਹੈ ਨਾ, ਉਹ ਉਸ ਪੱਖ ਤੋਂ ਸੁਚੇਤ ਨਹੀਂ ਹੈ।
ਹੂੰ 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 ਹੂੰ
ਤੇ ਜਿਹੜੀਆਂ ਸਾਡੀਆਂ ਪੰਥਕ ਜਥੇਬੰਦੀਆਂ ਸੁਹਿਰਦ ਤੌਰ ਤੇ ਸੰਘਰਸ਼ੀਲ ਨੇ ਜਾਂ ਪੰਥਕ ਸੰਘਰਸ਼ ਦੀ ਗੱਲ ਕਰਦੀਆਂ ਨੇ, ਮੈਂ ਸੋਚਦਾ ਕਿ ਉਹਨਾਂ ਨੂੰ ਕੁਛ ਇਹੋ ਜਿਹੇ ਨੌਜਵਾਨ ਜਿਹੜੇ ਨੇ ਉਹ ਟ੍ਰੇਨਡ ਕਰਨੇ ਚਾਹੀਦੇ ਨੇ ਕਿ ਕਿਸੇ ਵੀ ਮੁੱਦੇ ਦੇ ਉੱਪਰ ਬੜੀ ਸੁਹਿਰਦਤਾ ਦੇ ਨਾਲ ਜਿਹੜੇ ਉਹ ਆਪਣੇ ਵਿਚਾਰ ਪੇਸ਼ ਕਰ ਸਕਣ। ਜੇ ਤੁਸੀਂ ਪਿਛਲੇ ਗੁਰਬਖਸ਼ ਸਿੰਘ ਦੇ ਵਰਤਾਰੇ 'ਚ ਵੇਖਿਆ ਹੋਵੇ ਤਾਂ ਰੋਜ਼ ਤੁਹਾਨੂੰ ਇੱਕ ਨਵੀਂ ਅਫਵਾਹ ਦੇ ਰੂਪ ਦੇ ਵਿੱਚ ਖਬਰ ਮਿਲਦੀ ਸੀ, ਅੱਜ ਭਾਈ ਸਾਹਿਬ ਦਾ ਭਾਰ ਇੰਨੇ ਕਿਲੋ ਘੱਟ ਗਿਆ, ਡਾਕਟਰਾਂ ਨੇ ਕਹਿ ਦਿੱਤਾ ਬਸ ਭਾਈ ਸਾਹਿਬ ਇੰਨੇ ਦਿਨ ਕੱਢ ਸਕਦੇ ਨੇ।
ਹੂੰ ਹੂੰ
ਸੋ ਉਹ ਜਿਹੜੀ ਮੁੱਦੇ ਦੀ ਸੰਵੇਦਨਸ਼ੀਲਤਾ ਨੂੰ ਅਫਵਾਹ ਦੇ ਤੌਰ ਤੇ ਸਨਸਨੀਖੇਜ ਬਣਾ ਕੇ ਲੋਕਾਂ 'ਚ ਪ੍ਰਚਾਰਿਆ ਜਾਂਦਾ ਸੀ ਤੇ ਵਿਦੇਸ਼ ਦਾ ਸਿੱਖ ਇੱਕਦਮ ਚਿੰਤਤ ਹੋ ਜਾਂਦਾ ਸੀ। ਉਹਦੀ ਜਿਹੜੀ ਚਿੰਤਾ ਹੈ ਉਹ ਗੁਰਬਖਸ਼ ਸਿੰਘ ਦੀ ਜਾਨ ਨੂੰ ਬਚਾਉਣ ਵਾਲੇ ਪਾਸੇ ਤੁਰ ਪੈਂਦੀ ਸੀ, ਪਰ ਜਿਹੜਾ ਮੂਲ ਮੁੱਦਾ ਸੀ ਉਹਦੇ ਨਾਲੋਂ ਹਟ ਜਾਂਦੀ ਸੀ।
ਹਾਂਜੀ।
ਸੋ ਇਹਦੇ ਨਾਲ ਕੀ ਸੀਗਾ ਸੀ, ਸਾਡੇ ਜਿਹੜੇ ਮੁੱਦੇ ਸੀਗੇ ਸਿਧਾਂਤਕ ਮੁੱਦੇ, ਉਹਨਾਂ ਦੇ ਵਿੱਚ ਕੌਮ ਦੀ ਮਾਨਸਿਕਤਾ ਨੂੰ ਡਾਈਵਰਸ਼ਨ ਮਿਲੀ। ਸੋ ਜਿੰਨਾ ਚਿਰ ਤੱਕ ਅਸੀਂ ਸਮਾਜਿਕ ਮੀਡੀਆ ਨੂੰ ਵਧੀਆ ਰੂਪ 'ਚ ਨਹੀਂ ਵਰਤਦੇ, ਅਸੀਂ ਬਿਲਕੁਲ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਕਾਲਜ ਦੇ ਵਿੱਚ ਹੜਤਾਲਾਂ ਹੁੰਦੀਆਂ ਨੇ, ਹੜਤਾਲ ਦੇ ਦੌਰਾਨ ਮੰਗਾਂ ਹੋਰ ਹੁੰਦੀਆਂ ਨੇ, ਵਿਦਿਆਰਥੀ ਕੁਝ ਗ੍ਰਿਫਤਾਰ ਕਰ ਲਏ ਜਾਂਦੇ ਨੇ।
ਹੂੰ ਹੂੰ
ਅਗਲੇ ਦਿਨ ਜਿਹੜੀ ਹੈ ਪਹਿਲੀ ਮੰਗ ਭੁੱਲ ਜਾਂਦੀ ਹੈ, ਮੰਗ ਇਹ ਹੁੰਦੀ ਹੈ ਕਿ ਸਾਡੇ ਗ੍ਰਿਫਤਾਰ ਕੀਤੇ ਵਿਦਿਆਰਥੀ ਛੱਡੋ।
ਵਿਦਿਆਰਥੀਆਂ ਨੂੰ ਰਿਹਾ ਕੀਤਾ ਜਾਵੇ।
ਬਿਲਕੁਲ ਸੋਸ਼ਲ ਮੀਡੀਆ ਦੇ ਉੱਪਰ ਸਾਡੀ ਭੂਮਿਕਾ ਇਸ ਤਰ੍ਹਾਂ ਦੀ ਬਣਦੀ ਜਾ ਰਹੀ ਹੈ ਕਿ ਅਸੀਂ ਕਿਸੇ ਵੀ ਕਿਸੇ ਖਬਰ ਨੂੰ ਬੜਾ ਸਨਸਨੀਖੇਜ਼ ਤਰੀਕੇ ਨਾਲ ਪੈਦਾ ਕਰਦੇ ਹਾਂ, ਉਸ ਫੈਲਾਈ ਗਈ ਸਨਸਨੀ ਜਾਂ ਅਫਵਾਹ ਦੇ ਵਿੱਚੋਂ ਨੌਜਵਾਨਾਂ ਦੀ ਜਿਹੜੀ ਮਾਨਸਿਕਤਾ ਜਨਮ ਲੈਂਦੀ ਹੈ ਉਹ ਮੂਲ ਮੁੱਦੇ ਤੋਂ ਉਖੜ ਜਾਂਦੀ ਹੈ ਤੇ ਜਿਹੜੀ ਅਫਵਾਹ ਪੈਦਾ ਕੀਤੀ ਜਾਂਦੀ ਹੈ ਉਸ ਨਾਲ ਜੁੜ ਜਾਂਦੀ ਹੈ।
ਹੂੰ
ਇਹ ਸਾਡੇ ਵਾਸਤੇ ਕਾਫੀ ਹੱਦ ਤੱਕ ਜਿੱਥੇ ਸਾਰਥਕ ਹੈ, ਕਿ ਇਹ ਇਨਫੋਰਮੇਸ਼ਨ ਪਹੁੰਚਾ ਰਿਹਾ ਸਾਡੇ ਕੋਲ, ਪਰ ਉਹਦੇ ਨਾਲ ਨੌਲੇਜ ਦੀ ਘਾਟ ਪੈਦਾ ਹੋ ਰਹੀ ਹੈ।
ਪਰ ਇੱਕ ਮੈਂ ਇਸ ਵਾਰ ਇਸ ਵਰਤਾਰੇ 'ਚ ਇਹ ਵੀ ਦੇਖਿਆ ਵੀ ਸੋਸ਼ਲ ਮੀਡੀਆ ਵੀ ਅਤੇ ਆਮ ਸੰਗਤਾਂ ਵੀ ਉਨੀਆਂ ਸੁਚੇਤ ਨਹੀਂ ਹੋਈਆਂ ਜਿੰਨੀਆਂ ਪਹਿਲੀ ਭੁੱਖ ਹੜਤਾਲ ਦੇ ਦਰਮਿਆਨ ਹੋਈਆਂ।
ਜੇਕਰ ਤੁਸੀਂ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਦੇ ਸਮੇਂ ਦਾ ਵੇਖਦੇ ਹੋ ਤਾਂ ਉਦੋਂ ਵੀ ਜਿਹੜੀ ਬਹੁਤੀ ਸਿੱਖ ਜਨਤਾ ਹੈ ਉਹਦੇ ਮਨ ਦੇ ਵਿੱਚ ਵੀ ਇਹੀ ਭਰਮ ਬੈਠਾ ਸੀ ਕਿ ਜੋ ਪਹਿਲਾਂ ਫਤਿਹ ਸਿੰਘ ਹੁਣਾਂ ਨੇ ਕੀਤਾ, ਸ਼ਾਇਦ ਦਰਸ਼ਨ ਸਿੰਘ ਫੇਰੂਮਾਨ ਹੁਣਾਂ ਨੇ ਵੀ ਇਹੀ ਕਰਨਾ। ਗੁਰਬਖਸ਼ ਸਿੰਘ ਹੁਣਾਂ ਵੱਲੋਂ ਜਿਸ ਤਰ੍ਹਾਂ ਦੇ ਨਾਲ ਇਸ ਬਹੁਤ ਹੀ ਸੰਵੇਦਨਸ਼ੀਲ ਮੁੱਦੇ ਦੇ ਉੱਪਰ ਵਿਸਾਹਘਾਤ ਕੀਤਾ ਗਿਆ, ਕੌਮ ਅਜੇ ਇਸ ਮੁੱਦੇ ਦੇ ਉੱਪਰ ਬਹੁਤ ਵੱਡੀ ਪ੍ਰਤੀਕਿਰਿਆ ਦੇਣ ਦੇ ਉੱਪਰੋਂ ਗੁਰੇਜ਼ ਕਰ ਰਹੀ ਆ ਕਿ ਸ਼ਾਇਦ ਕਿਤੇ ਫਿਰ ਉਸੇ ਤਰ੍ਹਾਂ ਦਾ ਵਰਤਾਰਾ ਹੀ ਨਾ ਵਾਪਰੇ।
ਹਾਂਜੀ।
ਭਾਵੇਂ ਕਿ ਵੇਖੋ, ਕਿਹਾ ਨਹੀਂ ਜਾ ਸਕਦਾ ਕਿਵੇਂ ਦਾ ਵਰਤਾਰਾ ਵਾਪਰਦਾ, ਪਰ ਜਿੰਨਾ ਕਿ ਮੈਂ ਬਾਪੂ ਸੂਰਤ ਸਿੰਘ ਨੂੰ ਜਾਣਦਾ, ਮੈਂ ਉਹਨਾਂ ਦੀ ਇਮਾਨਦਾਰੀ, ਸੁਹਿਰਦਤਾ ਤੇ ਪੰਥ ਪ੍ਰਤੀ ਪ੍ਰਸਤੀ ਜਿਹੜੀ ਹੈ ਉਹਦੇ ਉੱਪਰ ਸ਼ੱਕ ਨਹੀਂ ਕਰ ਸਕਦਾ।
ਹੂੰ
ਭਾਵੇਂ ਕਿ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਦੋ ਵਾਰੀ ਮਿਲਿਆ, ਇੱਕ ਵਾਰੀ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਦੇ ਉੱਪਰ ਦਮਦਮਾ ਸਾਹਿਬ ਮਿਲਿਆ ਸੀ, ਦੂਸਰੀ ਵਾਰੀ ਜਿਸ ਦਿਨ ਪਹਿਰੇਦਾਰ ਟੈਲੀਵਿਜ਼ਨ ਦਾ ਉਦਘਾਟਨ ਕਰਨਾ ਸੀ ਮੈਂ ਉਸ ਦਿਨ ਉਹਨਾਂ ਦੇ ਦਰਸ਼ਨ ਕੀਤੇ। ਬੜੇ ਪਿਆਰ ਵਾਲੀ ਤੇ ਦਿਲ ਖਿੱਚਵੀਂ ਸ਼ਖਸੀਅਤ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇਹੀ ਗੱਲ ਹੈ ਕਿ ਕੌਮ ਦੇ ਵੱਲੋਂ ਜਿਹੜਾ ਅਜੇ ਸਮੁੱਚੇ ਵੱਡੇ ਰੂਪ 'ਚ ਸਹਿਯੋਗ ਨਾ ਮਿਲਣਾ, ਇੱਕ ਤਾਂ ਪੰਜਾਬ ਦੀ ਜਿਹੜੀ ਸਥਾਪਿਤ ਰਾਜਨੀਤਿਕ ਧਿਰ, ਬਹੁਤ ਲੋਕੀ ਅਜੇ ਆਪਣੇ ਸਮਾਜਿਕ ਮੁੱਦਿਆਂ ਸਦਕਾ ਉਹਨਾਂ ਦੇ ਨਾਲ ਜੁੜੇ ਹੋਏ ਨੇ। ਦੂਸਰੀ ਗੱਲ, ਜਿਹੜਾ ਪੰਜਾਬ ਦਾ ਇੱਕ ਵਰਗ ਹੈ ਉਹ ਅਜੇ ਚੁੱਪ ਧਾਰੀ ਬੈਠਾ ਹੈ ਕਿ ਪਤਾ ਨਹੀਂ ਇਸ ਮੁੱਦੇ ਦੇ ਵਿੱਚੋਂ ਕੀ ਨਿਕਲਣਾ ਹੈ। ਤੀਸਰੀ ਇੱਕ ਗੱਲ ਹੋਰ ਵੀ ਹੈ ਕਿ ਜਦੋਂ ਕੋਈ ਵੀ ਵੀਰ ਸਾਡਾ ਜਾਂ ਬਾਪੂ ਜੀ ਨੇ ਜਿਸ ਤਰ੍ਹਾਂ ਦਾ ਸਟੈਪ ਚੁੱਕਿਆ ਜਾਂਦਾ ਤਾਂ ਉਹਦੇ ਦੁਆਲੇ ਜਿਹੜੀ ਇੱਕ ਲੀਡਰਸ਼ਿਪ ਜੁੜਦੀ ਹੈ ਉਹ ਅਜੇ ਪੰਜਾਬ ਦੇ ਵਿੱਚ ਆਪਣਾ ਰਾਜਨੀਤਿਕ ਤੌਰ 'ਤੇ ਬਹੁਤ ਵੱਡਾ ਯਕੀਨ ਨਹੀਂ ਬਣਾ ਸਕੇ।
ਹੂੰ ਹੂੰ ਹੂੰ
ਸੋ ਇਹ ਤਿੰਨ ਚਾਰ ਕਾਰਨ ਨੇ ਜਿਹਦੇ ਕਰਕੇ ਅਜੇ ਪੰਜਾਬ ਦੇ ਲੋਕਾਂ ਨੇ ਇਸ ਲਹਿਰ ਨੂੰ ਜਨਤਕ ਤੌਰ ਤੇ ਉਸ ਰੂਪ ਦੇ ਵਿੱਚ ਨਹੀਂ ਸਿਰਜਿਆ ਜਿਸ ਤਰ੍ਹਾਂ ਦੀ ਸਿਰਜਣਾ ਜਿਹੜੀ ਸੀ ਉਹ ਬਲਵੰਤ ਸਿੰਘ ਰਾਜੋਆਣੇ ਦੀ ਲਹਿਰ ਨੂੰ ਮਿਲੀ ਸੀ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ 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 ਤੇ
ਉਹਦੇ ਵਿੱਚ ਮੂਲ ਕਾਰਨ ਇਹ ਸੀ ਕਿ ਇੱਕ ਤਾਂ ਪੰਜਾਬ ਦੀ ਸਥਾਪਿਤ ਰਾਜਨੀਤਿਕ ਧਿਰ ਦਾ ਇੰਟਰਸਟ ਜੁੜਿਆ ਸੀ, ਸੰਸਥਾਵਾਂ ਦੇ ਵਿੱਚ ਏਕਾ ਸੀ ਤੇ ਅਕਾਲ ਤਖਤ ਸਾਹਿਬ ਜਿਹੜਾ ਸੀ ਉਹ 'ਚ ਕਿਤੇ ਨਾ ਕਿਤੇ ਆਪਣੀ ਭੂਮਿਕਾ ਨਿਭਾ ਰਿਹਾ ਸੀ।
ਹੂੰ ਹੂੰ
ਇਸ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਖਾਮੋਸ਼ੀ ਹੈ ਉਹ ਵੀ ਜਿਹੜੀ ਆ ਇਸ ਮੁੱਦੇ ਨੂੰ ਜਿਹੜਾ ਹੈ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਭਾਵਿਤ ਜ਼ਰੂਰ ਕਰ ਰਹੀ ਹੈ।
ਪਰ ਜੇ ਜੇ ਪਿਛਲੇ ਸਮੇਂ ਦਰਮਿਆਨ ਦੇਖੀਏ ਤਾਂ ਜਿਹੜੀਆਂ ਜਥੇਦਾਰ ਸਾਹਿਬ ਦੀ ਉਹਦੇ ਵਿੱਚ ਸ਼ਮੂਲੀਅਤ, ਹੋਰ ਪੰਥਕ ਜਥੇਬੰਦੀਆਂ ਦੀ ਸ਼ਮੂਲੀਅਤ, ਸਮਾਜ ਜਾਂ ਸੰਤ ਸਮਾਜ ਉਹਦੀ ਸ਼ਮੂਲੀਅਤ, ਬਾਅਦ ਦੇ ਵਿੱਚ ਉਹਨਾਂ ਨੇ ਉਸ ਸੰਘਰਸ਼ ਨੂੰ ਤਾਰਪੀਡੋ ਕਰਨ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ।
ਇਹੀ ਇਹੀ ਡਰ ਹੈ ਨਾ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਨੌਜਵਾਨੀ ਦੇ ਵਿੱਚ ਜਾਂ ਆਮ ਜਨਤਕ ਤੌਰ 'ਤੇ ਜਿਹੜੇ ਮੈਂ ਕਹਿ ਸਕਦਾ ਕਿ ਛੋਟੇ ਪੱਧਰ 'ਤੇ ਸਰਗਰਮ ਹੋਣ ਵਾਲੇ ਸਥਾਨਕ ਲੀਡਰ ਹੁੰਦੇ ਨੇ, ਜਿਹੜੇ ਸਿਰ ਜਿਨ੍ਹਾਂ ਨੇ ਕਿਸੇ ਤਰ੍ਹਾਂ ਦੇ ਨਾਲ ਕਿਸੇ ਲਾਲਚ ਦੇ ਨਾਲ ਕੰਮ ਨਹੀਂ ਕਰਨਾ ਹੁੰਦਾ, ਜਿਹੜੇ ਇਸ ਵਿੱਚ ਕੌਮੀਅਤ ਦੇ ਨਜ਼ਰੀਏ ਤੋਂ ਬੜੇ ਹੀ ਪਿਆਰ ਤੇ ਸੁਹਿਰਦਤਾ ਦੇ ਨਾਲ ਕੌਮ ਦੇ ਵਾਸਤੇ ਕਿਤੇ ਨਾ ਕਿਤੇ ਆਪਣਾ ਦਰਦ ਰੱਖਦੇ ਹੋਏ ਕੌਮ ਦਾ ਕਾਰਜ ਕਰਦੇ ਨੇ, ਉਹ ਜਿਹੜਾ ਵਰਗ ਹੈ ਅਜੇ ਇਸ ਕਰਕੇ ਹੀ ਕਹਿ ਸਕਦੇ ਹੋ ਕਿ ਬੜੀ ਇੱਕ ਸਥਾਪਿਤ ਜਿਹੀ ਹਾਲਤ ਦੇ ਵਿੱਚ ਪਿਆ ਹੋਇਆ, ਵਿਸ਼ਰਾਮ ਅਵਸਥਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਦੇ ਸਾਹਮਣੇ ਇਹ ਹੈ ਕਿ ਜੋ ਗੁਰਬਖਸ਼ ਸਿੰਘ ਦੇ ਕੇਸ ਦੇ ਵਿੱਚ ਹੋਇਆ ਕਿ ਜਿਹੜੀ ਲੀਡਰਸ਼ਿਪ ਉਹਨਾਂ ਦੇ ਦੁਆਲੇ ਜੁੜੀ ਤੇ ਜਿਸ ਤਰ੍ਹਾਂ ਮੁੜ ਕੇ ਉਹ ਸਾਰੇ ਸੰਘਰਸ਼ ਨੂੰ ਤਾਰਪੀਡੋ ਕੀਤਾ, ਕਿਤੇ ਇਹ ਵੀ ਵਰਤਾਰਾ ਦੁਬਾਰਾ ਨਾ ਵਾਪਰੇ।
ਹੂੰ ਹੂੰ ਹੂੰ
ਸੋ ਇਹ ਜਿਹੜੀ ਮਾਨਸਿਕ ਦੁਬਿਧਾ ਹੈ ਉਹ ਇਸ ਸੰਘਰਸ਼ ਦੀ ਚੇਤਨਤਾ ਦੀ ਰੋਕ ਦੇ ਵਿੱਚ ਇੱਕ ਖੜੀ ਹੋਈ ਹੈ।
ਇਹ ਵੈਸੇ ਇਸ ਚੀਜ਼ ਨੂੰ ਮੈਂ ਕਹਿੰਦਾ ਵੀ ਜਿਹੜੇ ਸਟੇਟ ਜਿਹੜੀਆਂ ਸਟੇਟ ਸਰਕਾਰਾਂ ਨੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਮਤਲਬ ਕਿ ਲੋਕਾਂ ਨੂੰ ਸਾਡੀ ਇਸ ਮਾਸ ਮੂਵਮੈਂਟ ਨੂੰ ਤੋੜਨ ਦਾ, ਕਿ ਇਹ ਜਿਹੜਾ ਇਹਨਾਂ ਦਾ ਸੰਘਰਸ਼ ਹੈ ਇਹਨੂੰ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਫੇਲ ਕੀਤਾ ਜਾਵੇ, ਤੇ ਲੇਕਿਨ ਉਹਨਾਂ ਦੇ ਕਾਫੀ ਇਹ ਯਤਨ ਹੋਏ ਨੇ ਤੇ ਉਹ ਇਸ ਦੇ ਵਿੱਚ ਕਾਮਯਾਬ ਵੀ ਹੋਏ ਨੇ।
ਉਹਦਾ ਕਾਰਨ ਇਹ ਕਿ ਜਿਹੜਾ ਇਵੇਂ ਦਾ ਸੰਘਰਸ਼ ਹੁੰਦਾ, ਜਦੋਂ ਕੋਈ ਜਿਹੜਾ ਸੰਘਰਸ਼ ਹਥਿਆਰਬੰਦ ਹੁੰਦਾ ਤੇ ਹਥਿਆਰਬੰਦ ਸੰਘਰਸ਼ ਨੂੰ ਰੋਕਣਾ ਸੌਖਾ ਹੁੰਦਾ, ਕਿਉਂਕਿ ਉੱਥੇ ਫਿਰ ਗੋਲੀ ਦਾ ਜਵਾਬ ਗੋਲੀ ਹੋ ਜਾਂਦਾ, ਜਾਂ ਇੱਕ ਗੋਲੀ ਜੇਕਰ ਕਿਤੇ ਵੀ ਇਨਕਲਾਬੀ ਧਿਰ ਵੱਲੋਂ ਚੱਲਦੀ ਆ ਤਾਂ ਸਮੁੱਚੀ ਕੌਮੀਅਤ ਦੇ ਨੌਜਵਾਨਾਂ ਨੂੰ ਵੀ ਗੋਲੀ ਨਾਲ ਉਡਾ ਕੇ ਅੱਤਵਾਦੀ ਸਾਬਤ ਕੀਤਾ ਜਾ ਸਕਦਾ।
ਹੂੰ ਹੂੰ
ਪਰ ਜਿਹੜਾ ਸੰਘਰਸ਼, ਹਾਂ ਬਿਲਕੁਲ ਜਿਸ ਤਰ੍ਹਾਂ ਹੋਇਆ, ਪਰ ਜਿਹੜਾ ਸੰਘਰਸ਼ ਸੰਵਿਧਾਨਕ ਤੇ ਅੰਤਰਰਾਸ਼ਟਰੀ ਕਾਨੂੰਨਾਂ ਦੇ ਦਾਇਰੇ 'ਚ ਚੱਲਦਾ, ਜਿੱਥੇ ਜਿਹੜਾ ਸੰਘਰਸ਼ੀਲ ਵਿਅਕਤੀ ਗੋਲੀ ਨਹੀਂ ਚਲਾ ਰਿਹਾ ਹੁੰਦਾ ਬਲਕਿ ਆਪਣੇ ਆਪੇ ਦੀ ਕੁਰਬਾਨੀ ਦੇ ਕੇ ਸਰਕਾਰ ਦੇ ਕੁਕਰਮਾਂ ਨੂੰ ਨੰਗਾ ਕਰਨ ਦੇ ਵਾਸਤੇ ਤਿਆਰ ਹੁੰਦਾ, ਤਾਂ ਉਸ ਸੰਘਰਸ਼ ਨੂੰ ਕੁਚਲਣ ਦੇ ਵਾਸਤੇ ਹਮੇਸ਼ਾ ਹੀ ਸਟੇਟ ਦਾ ਜ਼ਿਆਦਾ ਜ਼ੋਰ ਲੱਗਦਾ।
ਬਿਲਕੁਲ, ਜਿਸ ਤਰ੍ਹਾਂ ਪਿੱਛੇ ਹੋਇਆ। ਹੂੰ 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 ਪਰ ਡਾਕਟਰ ਸਾਹਿਬ, ਜਿੱਦਾਂ ਮਤਲਬ ਕਿ ਸੰਘਰਸ਼ੀਲ ਜਿਹੜੀਆਂ ਪੰਥਕ ਜਥੇਬੰਦੀਆਂ, ਉਹਨਾਂ ਦਾ ਇਸ ਬਾਰੇ ਕੀ ਨਜ਼ਰੀਆ?
ਵੇਖੋ, ਅਜੇ ਤੱਕ ਜਥੇਬੰਦੀਆਂ ਨੂੰ ਜਿਸ ਰੂਪ ਦੇ ਵਿੱਚ ਇਸ ਲਹਿਰ ਨੂੰ ਸਿਰਜਣਾ ਚਾਹੀਦਾ ਸੀ ਉਹ ਨਹੀਂ ਸਿਰਜਿਆ ਗਿਆ। ਇਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਚਾਹੇ ਕਹਾਂ ਤੇ ਦੋਸ਼ੀ ਸਮਝਦਾ ਕਿ ਮੇਰੇ ਖਿਆਲ ਦੇ ਨਾਲ ਲੇਖਕ ਵਰਗ ਨੂੰ ਵੀ ਜਿੰਨਾ ਲਿਖਣਾ ਚਾਹੀਦਾ ਸੀ ਓਨਾ ਨਹੀਂ ਲਿਖਿਆ ਗਿਆ।
ਹੂੰ ਹੂੰ
ਪਰ ਆ ਜਾ ਕੇ ਮੈਂ ਸੋਚਦਾ ਕਿ ਜਿਹੜਾ ਕੌਮ ਦਾ ਇੱਕ ਵੱਡਾ ਲੇਖਕ ਵਰਗ ਹੈ ਅਸਟੈਬਲਿਸ਼ ਹੋਇਆ, ਉਹ ਵੀ ਉਸ ਆਸ 'ਚ ਬੈਠਾ ਕਿ ਇਸ ਸੰਘਰਸ਼ ਦੇ ਸਿੱਟੇ ਕੀ ਨਿਕਲਦੇ ਨੇ, ਫਿਰ ਇਹਦਾ ਜਿਹੜਾ ਐਨਾਲਿਸਿਸ ਉਹ ਕੀਤਾ ਜਾਵੇ।
ਹੂੰ
ਪਰ ਮੇਰੇ ਖਿਆਲ ਦੇ ਨਾਲ ਇਹਦਾ ਸਾਨੂੰ ਅਧਿਐਨ ਜਾਂ ਇਹਦਾ ਚੇਤਨਤਾ ਦੇ ਨਾਲ ਵਿਸ਼ਲੇਸ਼ਣ ਕਰਕੇ ਸਾਨੂੰ ਕੌਮ ਦੇ ਵਿੱਚ ਜਿਹੜੀ ਸੁਚਾਰੂ ਜਿਹੜੀ ਆਪਣੀ ਪ੍ਰਕਿਰਿਆ ਹੈ ਉਹ ਦੇਣੀ ਚਾਹੀਦੀ ਹੈ, ਕਿਉਂਕਿ ਜਿਸ ਮੈਂ ਕਹਿ ਸਕਦਾ ਕਿ ਮੁਕਾਮ ਦੇ ਉੱਪਰ ਬਾਪੂ ਸੂਰਤ ਸਿੰਘ ਸੰਘਰਸ਼ ਨੂੰ ਲੈ ਕੇ ਗਏ ਨੇ, ਉਹਦੇ ਨਾਲ ਕੌਮ ਦੇ ਵਿੱਚ ਹੋਰ ਕੁਛ ਨਾ ਮੈਂ ਕਹਿੰਦਾ ਜੇ ਪ੍ਰਾਪਤੀ ਹੋਵੇ, ਕਮ ਸੇ ਕਮ ਕੌਮ ਦੇ ਵਿੱਚ ਇਹ ਚੇਤਨਤਾ ਤਾਂ ਪੈਦਾ ਹੋਈ ਹੈ ਨਾ ਕਿ ਸਾਡੇ ਕਿੰਨੇ ਨੌਜਵਾਨ ਕਿੰਨੇ ਸਮੇਂ ਤੋਂ ਬਿਨਾਂ ਕਿਸੇ ਕਾਰਨ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ।
ਹੂੰ ਹੂੰ ਬਿਲਕੁਲ। ਇਹ ਜੈਸੇ ਜੇ ਦੇਖਿਆ ਜਾਵੇ ਤੇ ਪਹਿਲਾਂ ਮੈਂ ਕਿ ਇਹੋ ਹੀ ਜਿਹੜੀ ਨੌਲੇਜ ਸੀ ਇਹ ਲੋਕਾਂ ਨੂੰ ਨਹੀਂ ਸੀ ਵੀ ਕਿੰਨੇ ਲੋਕਾਂ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ।
ਬਿਲਕੁਲ
ਪਰ ਆਹ ਜਿਹੜੇ ਸੰਘਰਸ਼ ਚੱਲੇ ਨੇ ਇਹਦੇ ਨਾਲ ਇਹ ਗੱਲ ਜ਼ਰੂਰ ਆਈ ਹੈ ਸਾਹਮਣੇ ਵੀ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਸਾਡੇ ਨਾਲ, ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ। ਜਿਹੜੀਆਂ ਸਾਡੀਆਂ ਸਟੇਟ ਗੌਰਮੈਂਟਾਂ ਨੇ, ਜਿਹੜੀਆਂ ਸਿੱਖ ਵੋਟਾਂ ਦੇ ਨਾਲ ਆਪਣੀਆਂ ਸਰਕਾਰਾਂ ਚਲਾ ਰਹੀਆਂ ਨੇ, ਉਹਨਾਂ ਨੇ ਇਸ ਪ੍ਰਤੀ ਬਿਲਕੁਲ ਸੁਹਿਰਦ ਨਹੀਂ। ਇਹ ਲੋਕਾਂ ਦੇ ਵਿੱਚ ਗੱਲ ਬਹੁਤ ਵੱਡੇ ਤਰੀਕੇ ਦੇ ਨਾਲ ਗਈ ਹੈ। ਤੇ ਜਿਸ ਤਰ੍ਹਾਂ ਮੈਂ ਇਹ ਵੀ ਮਹਿਸੂਸ ਕਰਦਾ, ਡਾਕਟਰ ਸਾਹਿਬ ਤੁਸੀਂ ਕੀ ਸੋਚਦੇ ਹੋ ਕਿ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੇ ਉਹਨਾਂ ਦੇ ਉੱਪਰ ਇਹ ਕਿਸ ਤਰ੍ਹਾਂ ਦਾ ਅਸਰ ਪਾਊਗੀ ਬਾਪੂ ਸੂਰਤ ਸਿੰਘ ਜੀ ਦੀ ਭੁੱਖ ਹੜਤਾਲ?
ਬਿਲਕੁਲ। ਵੇਖੋ ਜੀ, ਜਦੋਂ ਅਸੀਂ ਬਾਰ-ਬਾਰ ਵੇਖਿਆ ਕਿ ਪਿਛਲੇ ਕੁਛ ਦਿਨਾਂ ਦੇ ਦੌਰਾਨ ਜਦੋਂ ਵੀ ਬਾਪੂ ਸੂਰਤ ਸਿੰਘ ਦੀ ਹਾਲਤ ਜਿਹੜੀ ਥੋੜ੍ਹੀ ਜਿਹੀ ਵਿਗੜਦੀ ਹੈ ਤਾਂ ਉਸੇ ਵੇਲੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਹੂੰ
ਸੋ ਇਸ ਕਰਕੇ ਇਹ ਗੱਲ ਤਾਂ ਬੜੀ ਸਪਸ਼ਟ ਹੈ ਕਿ ਜਿਹੜੀ ਸਟੇਟ ਗੌਰਮੈਂਟ ਹੈ ਜਾਂ ਜਿਹੜੀ ਸਥਾਪਿਤ ਰਾਜਨੀਤਿਕ ਧਿਰ ਹੈ, ਉਹਨੂੰ ਇਸ ਗੱਲ ਦਾ ਪੂਰਾ ਇਲਮ ਹੈ ਕਿ ਜੇਕਰ ਬਾਪੂ ਸੂਰਤ ਸਿੰਘ ਦਾ ਜਾਨੀ ਤੌਰ 'ਤੇ ਕੋਈ ਨੁਕਸਾਨ ਹੁੰਦਾ ਤਾਂ ਉਹ ਇਸ ਸੰਘਰਸ਼ ਦੇ ਅਜਿਹੇ ਸੰਘਰਸ਼ ਜਿਹੜੇ ਸੰਘਰਸ਼ੀਲ ਸ਼ਹੀਦ ਦੇ ਰੂਪ 'ਚ ਉੱਭਰਨਗੇ ਕਿ ਜਿਹੜਾ ਆਉਣ ਵਾਲੀ ਜਿਹੜੀ ਸਾਡੀ ਇਲੈਕਸ਼ਨ ਹੈ ਉਹਦੇ ਉੱਪਰ ਅਸਰ ਪਾ ਸਕਦਾ।
ਹੂੰ ਹੂੰ ਪਵੇਗਾ। ਹਾਂਜੀ।
ਕਿਉਂਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਾਂਤਮਈ ਸੰਘਰਸ਼ ਦੀਆਂ ਸ਼ਹਾਦਤਾਂ ਹੁੰਦੀਆਂ ਨੇ, ਇਹਨਾਂ ਨੂੰ ਜਨਤਕ ਤੌਰ 'ਤੇ ਪ੍ਰਵਾਨਗੀ ਬਹੁਤ ਜਲਦੀ ਮਿਲਦੀ ਹੈ।
ਦੂਸਰੀ ਗੱਲ ਇਹ ਹੈ ਕਿ ਜੇਕਰ ਇਸ ਸੰਘਰਸ਼ ਦੇ ਸਿਖਰਲੇ ਮੁੱਦੇ ਦੇ ਉੱਪਰ ਪਹੁੰਚ ਕੇ ਕੁਛ ਨੌਜਵਾਨ ਰਿਹਾ ਕਰਵਾ ਲਏ ਜਾਂਦੇ ਨੇ, ਤੇ ਭਾਵੇਂ ਕਿ ਉਹਦਾ ਸਾਰਾ ਸਿਹਰਾ ਬਾਪੂ ਸੂਰਤ ਸਿੰਘ ਦੇ ਸਿਰ ਜਾਵੇਗਾ, ਪਰ ਸਟੇਟ ਜਿਸ ਤਰ੍ਹਾਂ ਉਹਨਾਂ ਨੂੰ ਪ੍ਰੈਜ਼ੈਂਟ ਕਰੇਗੀ, ਆਮ ਲੋਕਾਂ ਦੇ ਵਿੱਚ ਇਹੀ ਸਰਕਾਰ ਜਿਹੜੀ ਹੈ ਉਹ ਪੰਥਕ ਬਦਲ ਦੇ ਰੂਪ 'ਚ ਸਾਹਮਣੇ ਆਵੇਗੀ ਕਿ ਇਸ ਸਥਾਪਿਤ ਰਾਜਨੀਤਿਕ ਧਿਰ ਨੇ ਨੌਜਵਾਨਾਂ ਨੂੰ ਰਿਹਾ ਕਰਾਇਆ, ਜਿਸ ਤਰ੍ਹਾਂ ਪ੍ਰੋਫੈਸਰ ਭੁੱਲਰ ਨੂੰ ਇਹਨਾਂ ਦਿੱਲੀ ਤੋਂ ਪੰਜਾਬ ਲਿਆਂਦਾ ਜਾਂ ਗੁਰਦੀਪ ਸਿੰਘ ਹੁਣਾਂ ਨੂੰ ਜਿਹੜਾ ਸੀਗਾ ਉਹ ਕਰਨਾਟਕ ਤੋਂ ਪੰਜਾਬ ਦੇ ਵਿੱਚ ਲਿਆਂਦਾ।
ਹੂੰ ਹੂੰ
ਸੋ ਇਸ ਕਰਕੇ ਜਿਹੜੀ ਸਟੇਟ ਹੈ ਪੋਲੀਟੀਕਲ, ਬਿਲਕੁਲ ਉੱਨੀ ਸੌ ਵੀਹ ਸੌ ਸਤਾਰਾਂ ਦੇ ਇਲੈਕਸ਼ਨਾਂ ਦੇ ਵਿੱਚ ਮੈਂ ਨਹੀਂ ਸੋਚਦਾ ਕਿ ਜਿਹੜੀ ਇਹ ਰਾਜਨੀਤਿਕ ਸਾਡੀ ਐਸਟੈਬਲਿਸ਼ ਧਿਰ ਹੈ।
ਉਸ ਚੀਜ਼ ਦਾ ਪੋਲੀਟੀਕਲ ਬੈਨੀਫਿਟ ਲੈਣਗੇ। ਹੂੰ।